ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਨਾ ਮੇਰੇ ਇਹ ਫਾਦਰ ਸਾਹਿਬ ਨੇਗੇ, ਇਹ ਆਪਦੇ ਟਾਈਮ ਦੇ ਬਹੁਤ ਸੋਹਣੇ ਸੁਰੀਲੇ ਬੰਦੇ ਸੀਗੇ, ਹੁਣ ਵੀ ਬਹੁਤ ਸੁਰੀਲੇ ਨੇ। ਉਹਨਾਂ ਦੀ ਆਵਾਜ਼ 'ਚ ਮੈਂ ਤੁਹਾਨੂੰ ਨਾ ਇੱਕ ਗਾਣਾ ਸੁਣਾਉਣਾ ਹੈਗੇ, ਪਾਪਾ ਜੀ ਸੁਣਾਉਣਗੇ। ਤੇ ਚੰਗੀ ਵੀਡੀਓ ਨੂੰ ਲਾਇਕ ਬਹੁਤ ਜ਼ਿਆਦਾ ਘੱਟ ਕਰਦੇ ਹੋ ਲੋਕ, ਪਤਾ ਨਹੀਂ ਕਾਹਤੋਂ। ਦੇਖਦੇ ਤਾਂ ਬਹੁਤ ਜ਼ਿਆਦਾ ਆ, ਪਰ ਲਾਇਕ ਘੱਟ ਆਉਂਦੇ ਆ। ਮਾੜੀ ਚੀਜ਼ ਨੂੰ ਤੁਸੀਂ ਜੇ ਲਾਇਕ ਕਰਦੇ ਹੋ, ਚੰਗੀ ਚੀਜ਼ ਨੂੰ ਵੀ ਲਾਇਕ ਕਰਦੇ ਹੋ। ਤੁਹਾਨੂੰ ਚੰਗੀ ਲੱਗਦੀ ਹੈ ਨਾ, ਤੁਹਾਨੂੰ ਮਾਤਾ ਪਿਤਾ ਦੀ ਕਸਮ ਹੈ, ਜੇ ਚੰਗੀ ਚੀਜ਼ ਲੱਗੇ ਜ਼ਰੂਰ ਲਾਇਕ ਜ਼ਰੂਰ ਕਰਨਾ ਮੇਰੀ ਵੀਡੀਓ ਨੂੰ। ਤੇ ਪਾਪਾ, ਸੁਣਾਓ ਗਾਣਾ।
ਹੱਥੀਂ ਤੋਰੇ ਸੱਜਣਾਂ ਨੂੰ, ਨਾਲੇ ਯਾਦ ਕਰਾਂ, ਨਾਲੇ ਰੋਵਾਂ। ਹੱਥੀਂ ਤੋਰੇ ਸੱਜਣਾਂ ਨੂੰ, ਨਾਲੇ ਯਾਦ ਕਰਾਂ, ਨਾਲੇ ਰੋਵਾਂ।
ਹੱਥੀਂ ਤੋਰੇ ਸੱਜਣਾਂ ਨੂੰ।
ਗਲ
ਵਿੱਚ ਪੈਣ ਮੀਡੀਆਂ ਟੰਗਿਆ ਈ ਲਾਲ ਪਰਾਂਦਾ।
ਕਿੱਲੀ, ਹੋਏ, ਗਲ
ਵਿੱਚ ਪੈਣ ਮੀਡੀਆਂ ਟੰਗਿਆ ਈ ਲਾਲ ਪਰਾਂਦਾ।
ਕਿੱਲੀ, ਵੇਖ ਕੇ ਚੁਬਾਰਾ ਸੱਖਣਾ ਰੁੱਗ ਭਰਿਆ
ਜਿਗਰ ਚੋਂ ਜਾਂਦਾ। ਲੋਕਾਂ ਭਾਣੇ ਰੋਣ ਅੱਖੀਆਂ,
ਵੈਰੀ ਦਾਗ ਮੈਂ
ਹਿਜਰ ਦੇ ਧੋਵਾਂ। ਹੱਥੀਂ ਤੋਰੇ ਸੱਜਣਾਂ ਨੂੰ, ਨਾਲੇ ਯਾਦ ਕਰਾਂ, ਨਾਲੇ ਰੋਵਾਂ। ਹੱਥੀਂ ਤੋਰੇ ਸੱਜਣਾਂ ਨੂੰ।
ਮਿੱਠਾ ਗਮ ਦਿਲ ਵਰਗਾ ਬਿੰਦ ਝੱਟ ਦਾ ਪਰਾਹੁਣਾ ਰਹਿੰਦਾ। ਮਿੱਠਾ ਗਮ ਦਿਲ ਵਰਗਾ ਬਿੰਦ ਝੱਟ ਦਾ ਪਰਾਹੁਣਾ ਰਹਿੰਦਾ। ਝਾਕਦੀ ਦੇ ਨੈਣ ਅੰਬ ਗਏ, ਮੈਨੂੰ ਤੇਰਾ ਨੀ ਭੁਲੇਖਾ ਕਿਤੇ ਪੈਂਦਾ। ਆਏ ਨਾ ਤੂੰ ਸੱਜਣਾ, ਬੂਹੇ ਕੱਲ ਪਲਕਾਂ
ਦੇ ਧੋਵਾਂ। ਹੱਥੀਂ ਤੋਰੇ ਸੱਜਣਾਂ ਨੂੰ, ਨਾਲੇ ਯਾਦ ਕਰਾਂ, ਨਾਲੇ ਰੋਵਾਂ। ਹੱਥੀਂ ਤੋਰੇ ਸੱਜਣਾਂ ਨੂੰ।
ਇੰਜ ਜਿਹਾ ਕਰ ਸੱਜਣਾ ਗੱਡੀ ਚੜ੍ਹ ਜਾ ਯਾਰਾਂ ਵਾਲੀ। ਆਈ ਨਾ ਤਪੇਰੇ ਤਰਦੀ ਜਦੋਂ ਉੱਠ ਕੇ ਤਬੀਕੀ ਜਦੋਂ ਧਾਰੀ। ਮਾਨੀਆਂ ਨੇ ਜੰਗ ਜਿੱਤ ਕੇ ਖਗਾ ਰੰਡੀਏ
ਸੁਹਾਗਣ ਹੋਵਾਂ, ਹੱਥੀ ਤੋਰੇ ਸੱਜਣਾਂ ਨੂੰ, ਨਾਲੇ ਯਾਦ ਕਰਾਂ ਨਾਲੇ ਰੋਵਾਂ, ਹੱਥੀ ਤੋਰੇ ਸੱਜਣਾਂ ਨੂੰ।
ਦੇਖੀਂ।
ਗਾਣਾ ਚੰਗਾ ਲੱਗਿਆ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਹੋ ਸਕੇ ਚੈਨਲ ਨੂੰ ਵੀ ਮੇਰੇ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ, ਜਿਉਂਦੇ ਵਸਦੇ ਰਹੋ।